ਖੇਤ ਵਿੱਚ ਚੱਲ ਰਿਹਾ ਇਹ ਟਰੈਕਟਰ ਕਿਸੇ ਫਸਲ ਦੀ ਕਾਸ਼ਤ ਦੀ ਤਿਆਰੀ ਨਹੀਂ ਕਰ ਰਿਹਾ, ਬਲਕਿ ਇਹ ਜਿਉਂਦੀ ਜਾਗਦੀ ਖੜੀ ਫਸਲ ਨੂੰ ਵਾਹੁਣ ਦੀ ਤਿਆਰੀ ਕਰ ਰਿਹਾ ਹੈ ਤੇ ਫਸਲ ਹੈ ਮਿਰਚ ਦੀ। ਇਸ ਵਾਰ ਮਿਰਚਾਂ ਦੀ ਕੀਮਤਾਂ ਵਿੱਚ ਭਾਰੀ ਮੰਦਾ ਹੋਣ ਕਾਰਨ ਕਿਸਾਨ ਖੜੀ ਫਸਲ ਨੂੰ ਵਾਹੁਣ ਲਈ ਮਜਬੂਰ ਨੇ। ਇਸ ਖੇਤ ਦਾ ਮਾਲਕ ਕਿਸਾਨ ਗੁਰਵਿੰਦਰ ਸਿੰਘ ਨੇ ਬੜੀ ਉਮੀਦ ਨਾਲ ਮਿਰਚ ਦੀ ਕਾਸ਼ਤ ਕੀਤੀ ਸੀ, ਪਰ ਖਰਚੇ ਪੂਰੇ ਨਾ ਹੋਣ ਕਾਰਨ ਉਸ ਦੇ ਚਾਅ ਧਰੇ ਦੇ ਧਰੇ ਰਹਿ ਗਏ।
ਤਿੰਨ ਚਾਰ ਰੁਪਏ ਤੱਕ ਦਾ ਇਹਦੀ ਤੜਾਈ ਹੈ ਜੀ, ਤਿੰਨ ਤੋਂ ਲੈ ਕੇ ਚਾਰ ਤੱਕ। ਬਾਕੀ ਇਹ ਢਾਈ ਤਿੰਨ ਰੁਪਈਏ ਵਿਕ ਰਹੀ ਹੈ ਮਾਰਕੀਟ ਵਿੱਚ, ਠੀਕ ਹੈ ਜੀ। ਇਹ ਫਿਰ ਬਾਕੀ ਦੋ ਫਸਲਾਂ ਰੋਕਦੀ ਹੈ, ਅੱਠ ਮਹੀਨੇ 'ਚ ਹੁੰਦੀ ਹੈ, ਦੂਜੀ ਫਸਲ ਚਾਰ ਮਹੀਨੇ 'ਚ ਹੁੰਦੀ ਹੈ। ਇਹ ਸਾਡੀ ਹੁਣ ਮਤਲਬ ਨਾ ਤਾਂ ਕੋਈ ਮਿਹਨਤ ਪੱਲੇ ਪੈਂਦੀ, ਇਹ ਸਾਡਾ ਖੇਤ ਵੀ ਬਲੌਕ ਹੋ ਗਿਆ ਅਤੇ ਨਾ ਅਗਲੀ ਫਸਲ ਅਸੀਂ ਲਾ ਸਕਦੇ ਇਹਦੇ ਵਿੱਚ, ਠੀਕ ਹੈ ਜੀ। ਬਾਕੀ ਲੇਬਰ ਖਰਚੇ ਤੋਂ ਲੈ ਕੇ ਜੀ ਇਹਦਾ ਇੰਨਾ ਖਰਚਾ ਤੀਹ ਹਜ਼ਾਰ ਰੁਪਏ ਏਕੜ ਦਾ ਖਰਚਾ ਸਾਨੂੰ ਪੈਂਦਾ, ਠੀਕ ਹੈ ਜੀ। ਇਹ ਹੁਣ ਸਾਡੀ ਤੀਜੀ ਵਾਰੀ ਅਸੀਂ ਤੋੜ ਲਈ, ਇਹ ਚੌਥੀ ਅਤੇ ਪੰਜਵੀਂ ਵਾਰੀ 'ਚ ਇਹਦਾ ਐਂਡ ਹੋ ਜਾਣਾ ਜੀ, ਸਾਡੇ ਪੱਲੇ ਕੁਝ ਨਹੀਂ ਪੈ ਰਿਹਾ।
ਜ਼ਿਲ੍ਹਾ ਮੋਹਾਲੀ ਦਾ ਇਲਾਕਾ ਬਨੂੜ ਮਿਰਚਾਂ ਦੀ ਕਾਸ਼ਤ ਲਈ ਮਸ਼ਹੂਰ ਹੈ। ਇੱਥੋਂ ਦੀ ਮਿਰਚ ਪੰਜਾਬ ਸਮੇਤ ਯੂਪੀ ਅਤੇ ਦਿੱਲੀ ਨੂੰ ਸਪਲਾਈ ਹੁੰਦੀ ਹੈ, ਪਰ ਇਸ ਵਾਰ ਦੇਸ਼ 'ਚ ਮਿਰਚ ਦਾ ਉਤਪਾਦਨ ਵੱਧ ਹੋਣ ਕਾਰਨ ਮਿਰਚ ਕਿਸਾਨਾਂ ਨੂੰ ਘਾਟਾ ਝੱਲਣਾ ਪੈ ਰਿਹਾ ਹੈ।
ਮਿਰਚ ਕੀ ਤੜਾਈ ਤਿੰਨ ਰੁਪਈਏ ਚਾਰ ਰੁਪਏ ਦੇ ਰਹੇ ਆ, ਅੱਗੇ ਜਾ ਕੇ ਡੇਢ ਰੁਪਏ ਨੂੰ, ਦੋ ਰੁਪਏ ਨੂੰ ਕੋਈ ਪੁੱਛਦਾ ਨਹੀਂ ਹੈ। ਦਸ ਦਸ ਦਿਨ ਪਿੱਛੇ ਉੱਥੇ ਮਿਰਚ ਪਈ ਰਹੀ ਆ, ਗਲ ਰਹੀ ਆ, ਸੜ ਰਹੀ ਆ, ਅੱਗੇ ਆੜ੍ਹਤੀ ਨਹੀਂ ਪੁੱਛ ਰਿਹਾ ਕਿਸ ਤਰ੍ਹਾਂ ਹੈ ਕਿਸ ਤਰ੍ਹਾਂ ਨਹੀਂ। ਤੇਜ਼ੀ ਦਾ ਹਰ ਇੱਕ ਪੁੱਛੀ ਜਾਂਦਾ। ਇਹ ਵੀ ਜ਼ਿਮੀਂਦਾਰ ਕਿਆ ਕਰੇ ਜੀ, ਬਾਹਰੇ ਆ ਅਸੀਂ, ਸਾਡਾ ਪੂਰਾ ਨਹੀਂ ਹੋ ਰਿਹਾ। ਤੀਹ ਤੀਹ ਹਜ਼ਾਰ ਰੁਪਇਆ ਏਕੜ 'ਚ ਖਰਚਾ ਆਇਆ, ਉਸ ਤੋਂ ਬਾਅਦ ਹੀ ਵਾਹੀ 'ਚ ਕਿੰਨਾ ਖਰਚਾ ਆ ਰਿਹਾ। ਇਹ ਵੀ ਜ਼ਿਮੀਂਦਾਰ ਹੋਰ ਕਰੇ ਵੀ ਕਿਆ, ਕਿੱਥੇ ਜਾਏ ਜ਼ਿਮੀਂਦਾਰ? ਇੱਕ ਮਰਨਾ ਹੀ ਬਾਕੀ ਰਿਹਾ ਵਾ ਜ਼ਿਮੀਂਦਾਰ ਕਾ।
ਕਿਸਾਨਾਂ ਨੂੰ ਮਿਰਚ ਦੀ ਕੀਮਤ ਤਿੰਨ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਮਿਲ ਰਹੀ ਹੈ, ਜਦਕਿ ਬਾਜ਼ਾਰ ਵਿੱਚ ਮਿਰਚ ਦਾ ਰੇਟ ਜ਼ਿਆਦਾ ਹੈ। ਇਸ ਲਈ ਕਿਸਾਨਾਂ ਦਾ ਕਹਿਣਾ ਹੈ ਕਿ ਵਿਚੋਲੀਆਂ ਤੇ ਵਪਾਰੀ ਘਾਟੇ 'ਚੋਂ ਵੀ ਮੁਨਾਫਾ ਕਮਾ ਰਹੇ ਨੇ।
ਇਹ ਫਰਕ ਹੈ ਜੀ ਵਿਚੋਲੀਏ ਦਾ। ਦੋ ਵਿਚੋਲੀਏ ਨੇ, ਇੱਕ ਤਾਂ ਆੜ੍ਹਤੀ ਹੈ, ਇੱਕ ਅੱਗੇ ਵਪਾਰੀ ਹੈ। ਦੋਵਾਂ ਦੀ ਕਮਿਸ਼ਨ ਰਲ ਕੇ ਸਾਡੇ ਤੋਂ ਚੌਗਣੀ ਹੋ ਜਾਂਦੀ ਹੈ। ਸਾਡਾ ਤਿੰਨ ਰੁਪਏ ਮਾਲ ਢਾਈ ਰੁਪਏ ਖਰੀਦ ਗਏ ਉਹ, ਦੂਜਾ ਵਿਚੋਲੀਆ ਵੇਚਦਾ ਪੰਦਰਾਂ ਰੁਪਏ, ਤੀਜਾ ਵੇਚਦਾ ਪੈਂਤੀ ਰੁਪਏ। ਜਿਹੜੀ ਇਹ ਵਿਚੋਲੀਆਂ ਦੀ ਕਮਿਸ਼ਨ ਹੈ, ਇਹ ਗੌਰਮੈਂਟ ਘਟਾਈ ਜਾਵੇ। ਗੌਰਮੈਂਟ ਇਹਨੂੰ ਘਟਾਵੇ ਤਾਂ ਜ਼ਿਮੀਂਦਾਰਾਂ ਨੂੰ ਬਰਾਬਰ ਬਰਾਬਰ ਪ੍ਰਾਫਟ ਮਿਲਣਾ ਚਾਹੀਦਾ।
ਮਿਰਚ ਦਾ ਰੇਟ ਘੱਟ ਹੋਣ ਕਰਕੇ ਕਿਸਾਨਾਂ ਨੂੰ ਹੀ ਨਹੀਂ, ਬਲਕਿ ਦਵਾਈਆਂ ਵੇਚਣ ਵਾਲਿਆਂ ਨੂੰ ਵੀ ਕਾਫੀ ਨੁਕਸਾਨ ਹੋਇਆ ਹੈ।
ਇਹ ਸਾਰਾ ਟੋਟਲ ਏਰੀਆ ਸਾਡਾ ਟੋਟਲ ਪਚਾਸੀ ਛਿਆਸੀ ਪਿੰਡ ਆਉਂਦੇ ਆ, ਇਹਨਾਂ 'ਚ ਸਾਰਿਆਂ 'ਚ ਸਬਜ਼ੀ ਹੀ ਲੱਗਦੀ ਹੈ ਅਤੇ ਸਬਜ਼ੀ ਦੇ ਸਿਰ 'ਤੇ ਹੀ ਸਾਡਾ ਕਾਰੋਬਾਰ ਚੱਲਦਾ ਹੈ। ਹੁਣ ਦੀ ਵਾਰ ਮਿਰਚਾਂ ਅਤੇ ਖਰਬੂਜੇ ਦਾ ਬਹੁਤ ਜ਼ਿਆਦਾ ਬੁਰਾ ਮੰਦਾ ਹਾਲ ਹੋਇਆ, ਮੰਡੀਆਂ ਦੇ ਵਿੱਚ ਰੁਲ ਰਹੇ ਹਾਂ, ਸਪਰੇਅ ਨਹੀਂ ਹੋ ਰਹੀ ਹੈਗੀ ਅਤੇ ਜਿਹਦੇ ਕਾਰਨ ਸਾਡਾ ਵੀ ਬਹੁਤ ਜ਼ਿਆਦਾ ਮੰਦਾ ਹੋ ਰਿਹਾ।
ਤੇ ਬਾਰਦਾਨਾ ਹੈ ਜਾਂ ਹੋਰ ਕੋਈ ਵੀ ਸਾਡਾ ਪੈਸਟੀਸਾਈਡ ਕੰਮ ਹੈ, ਜ਼ਿਮੀਂਦਾਰ ਦੇ ਸਿਰ ਤੇ ਹੀ ਹੈ। ਹੁਣ ਜ਼ਿਮੀਂਦਾਰ ਜੇ ਲੋਸ ਲੋਸ ਜਾਏਗਾ ਤਾਂ ਸਾਨੂੰ ਵੀ ਨੁਕਸਾਨ ਤਾਂ ਹੋਏਗਾ ਹੀ ਹੋਏਗਾ। ਪਿਛਲੇ ਸਾਲ ਠੀਕ ਸੀਗਾ, ਬਹੁਤ ਵਧੀਆ ਸੀਗਾ ਤੇ ਸਪਰੇਅ ਬਹੁਤ ਹੋਏ ਆ, ਠੀਕ ਸੀਗਾ ਕੰਮ, ਪਰ ਹੁਣ ਦੀ ਵਾਰੀ ਕੰਮ ਸਾਰਾ ਡਾਊਨ ਹੈ। ਜ਼ਿਮੀਂਦਾਰ ਦੀ ਹਾਲਤ ਬਹੁਤ ਪਤਲੀ ਹੁੰਦੀ ਜਾ ਰਹੀ ਹੈ ਦਿਨ ਪਰ ਦਿਨ ਤੇ ਗੌਰਮੈਂਟ ਦਾ ਤਾਂ ਕੋਈ ਖਿਆਲ ਨਹੀਂ ਹੈਗਾ ਜ਼ਿਮੀਂਦਾਰ ਬਾਰੇ। ਜੇ ਕਿਸਾਨੀ ਡੁੱਬੂਗੀ ਤਾਂ ਹੋਰ ਸਾਰੇ ਕੰਮ ਖਰਾਬ ਹੋਏਗਾ ਸਾਰਿਆਂ ਦਾ ਹੀ।
ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਰਕਾਰ ਸਬਜ਼ੀਆਂ ਦਾ ਸਮਰਥਨ ਮੁੱਲ ਤੈਅ ਨਹੀਂ ਕਰਦੀ, ਉਸ ਵੇਲੇ ਤੱਕ ਸਬਜ਼ੀਆਂ ਦੀ ਕਾਸ਼ਤ ਇੱਕ ਘਾਟੇ ਦੀ ਖੇਤੀ ਰਹੇਗੀ।
ਠੋਸ ਹਾਲ ਇਹ ਸਰਕਾਰ ਨੂੰ ਇਹਦਾ ਕੋਈ ਰੇਟ ਤੈਅ ਕਰਨਾ ਚਾਹੀਦਾ ਹੈ, ਤੇ ਜੇ ਰੇਟ ਤੈਅ ਨਹੀਂ ਕਰੇਗੀ ਤਾਂ ਜਿਸ ਤਰ੍ਹਾਂ ਹੁਣ ਮਿਰਚ ਦਾ ਹਾਲ ਹੋਇਆ, ਇਹੀ ਹਾਲ ਟਮਾਟਰਾਂ ਦਾ ਹੋ ਗਿਆ, ਇਹੀ ਖਰਬੂਜੇ ਦਾ ਹੋ ਗਿਆ, ਇਹੀ ਟਿੰਡੇ ਦਾ, ਸਾਰੀ ਸਬਜ਼ੀ ਦਾ ਇਹੀ ਹਾਲ ਹੈ। ਜ਼ਿਮੀਂਦਾਰ ਨੂੰ ਪੱਲਿਓਂ ਪੈ ਰਿਹਾ, ਵਾਹ ਵਾਹ ਕੇ ਜ਼ਿਮੀਂਦਾਰ ਪੱਲਿਓਂ ਡੀਜ਼ਲ ਫੂਕ ਕੇ ਹੈਰਾਨ ਹੋ ਰਿਹਾ ਹੈ, ਤੇ ਸਰਕਾਰ ਨੂੰ ਇਹਦੇ ਵਾਸਤੇ ਕੋਈ ਠੋਸ ਉਪਰਾਲੇ ਕਰਨੇ ਚਾਹੀਦੇ ਨੇ।
ਮਿਰਚਾਂ ਦੀ ਖੇਤੀ ਕਰਕੇ ਨੁਕਸਾਨ ਝੱਲ ਰਹੇ ਕਿਸਾਨ ਮੁਆਵਜ਼ੇ ਦੀ ਮੰਗ ਕਰ ਰਹੇ ਨੇ। ਦੇਖਣਾ ਇਹ ਹੈ ਕਿ ਕਿਸਾਨਾਂ ਨੂੰ ਕਣਕ ਝੋਨੇ ਦੀ ਫਸਲੀ ਚੱਕਰ ਚੋਂ ਕੱਢ ਕੇ ਸਬਜ਼ੀਆਂ ਦੀ ਖੇਤੀ ਕਰਨ ਦੀ ਸਲਾਹ ਦੇਣ ਵਾਲੀ ਸਰਕਾਰ ਪੀੜਤ ਕਿਸਾਨਾਂ ਦੀ ਬਾਂਹ ਫੜਦੀ ਹੈ ਜਾਂ ਨਹੀਂ।